ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਵੀਰਾਂ ਨੇ ਸੇਵਾ ਭੇਜਣੀ ਆ, ਉਹਨਾਂ ਅੱਗੇ ਬੇਨਤੀ ਕੀਤੀ ਜਾਂਦੀ ਵੀ ਰਾਸ਼ਨ ਜਿਹੜਾ ਲੋੜਵੰਦ ਪਰਿਵਾਰ ਆ, ਉਹਨਾਂ ਦੀ ਸਾਡੇ ਕੋਲ ਲਿਸਟ ਤਿਆਰ ਆ, ਜਿਨ੍ਹਾਂ ਤੱਕ ਰਾਸ਼ਨ ਜਿਹੜਾ ਵਾ ਉਹ ਪਹੁੰਚਾਉਣਾ ਜ਼ਰੂਰੀ ਆ। ਤੇ ਉਹ ਸਾਡੇ ਸਿੰਘ ਇਨਕੁਆਇਰੀ ਕਰਦੇ ਨੇ ਪਹਿਲਾਂ, ਹਨਾ, ਕਿਉਂਕਿ ਬੇਲੋੜਿਆਂ ਨੇ ਤੇ ਘਰ ਭਰ ਲਏ ਆ ਤੇ ਲੋੜਵੰਦਾਂ ਤੱਕ ਪਹੁੰਚਦਾ ਨਹੀਂ ਆ। ਤੇ ਇਸ ਕਰਕੇ ਰਾਸ਼ਨ, ਦਵਾਈਆਂ ਤੇ ਮੱਛਰਦਾਨੀਆਂ ਤੇ ਤਰਪਾਲਾਂ ਤੇ ਜਿਹੜੇ ਮਿੱਟੀ ਭਰਨ ਵਾਲੇ ਗੱਟੇ ਹਨਾ, ਉਹ ਬੰਨ੍ਹ ਤੇ ਰੱਖਣ ਵਾਸਤੇ, ਇਹਨਾਂ ਦੀ ਬਹੁਤ ਜ਼ਿਆਦਾ ਲੋੜ ਆ। ਪਿਛਲੇ ਜਦੋਂ ਦੇ ਹੜ੍ਹ ਆਏ ਨੇ, ਲਗਾਤਾਰ ਜਿਹੜੀ ਆ ਸਾਡੇ ਵੱਲੋਂ ਜਿਹੜੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ, ਇਹਨਾਂ ਦੇ ਪਿੰਡਾਂ ਵਿੱਚ ਜਾ ਕੇ ਸਾਡੇ ਸਿੰਘ ਵੀ ਜਾਣ ਡੇ ਨੇ ਜਿੱਥੇ ਸਾਡੀ ਪਹੁੰਚ ਨਹੀਂ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਆਪਣਾ ਜਿਹੜਾ ਯੋਗਦਾਨ ਜ਼ਰੂਰ ਪਾਓ। ਇਸ ਵੇਲੇ ਪੰਜਾਬ ਨੂੰ ਤੁਹਾਡੀ ਲੋੜ ਆ ਤੇ ਬਣਦਾ ਜਿਹੜਾ ਵਾ ਸਹਿਯੋਗ ਜ਼ਰੂਰ ਦਿਓ ਤੁਸੀਂ ਸਾਰੇ ਮੇਰੇ ਵੀਰ। ਤੇ ਬਾਕੀ ਚੜ੍ਹਦੀ ਕਲਾ, ਕੋਈ ਗੱਲ ਨਹੀਂ ਆ, ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਆ। ਤੇ ਨਹੀਂ ਸਰਕਾਰਾਂ ਨੇ ਸਾਥ ਦੇਣਾ, ਨਾ ਦੇਣ, ਪਰ ਜਿਹੜੇ ਸਾਡੇ ਵੀਰ ਐਨ ਆਰ ਆਈ ਵੀਰ ਆ ਜਿਹੜੇ, ਜਾਂ ਬਾਹਰ ਅੰਦਰ ਕੋਈ ਵੀ ਵੀਰ ਸਾਡੇ ਕੰਮਕਾਰ ਕਰਦੇ ਆ, ਸੇਵਾ ਕਰ ਸਕਦੇ ਆ, ਉਹ ਆਪਣਾ ਫਰਜ਼ ਜਿਹੜਾ ਵਾ ਸਮਝ ਕੇ ਸੇਵਾ ਜ਼ਰੂਰ ਕਰੋ। ਤੇ ਸਾਡਾ ਨੰਬਰ ਆ ਸਤਾਨਵੇਂ ਅੱਠ ਸੌ ਛੇ ਸੌ ਅਠਾਨਵੇਂ, ਇਹ 'ਤੇ ਕੰਟੈਕਟ ਕਰ ਸਕਦੇ ਤੁਸੀਂ। ਤੇ ਸੇਵਾ ਵੀ ਭੇਜਣੀ ਹੋਵੇ ਤੇ ਇਸੇ ਨੰਬਰ ਤੇ ਸੇਵਾ ਤੁਸੀਂ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।